ਅਸਲਾਮੁਆਲੇਕਮ ਮੇਰੇ ਕੀ ਹਾਲ ਚਾਲ ਵੀਰੋ ਅੱਜ ਦੀ ਕਥਾ ਦੇ ਅੰਦਰ ਗਿਆਨੀ ਸੰਤ ਸਿੰਘ ਮਸਕੀਨ ਹੋਣੀ ਵੱਡੇ ਵੱਡੇ ਖੁਲਾਸੇ ਕਰ ਰਿਹਾ ਵੱਡੇ ਵੱਡੇ ਰਾਜ਼ਾਂ ਤੋਂ ਪਰਦਾ ਚੁੱਕ ਰਿਹਾ ਕਿ ਪੰਜ ਪਿਆਰਿਆਂ ਦੇ ਸੀਸ ਗੁਰੂ ਸਾਹਿਬ ਨੇ ਕਿਉਂ ਮੰਗੇ 라ਵਣ ਕੌਣ ਸੀ 라ਵਣ ਦੀ ਕੀ ਹੈ ਸਚਾਈ ਸੀਤਾ ਨੂੰ 라ਵਣ ਦੀ ਕੈਦ ਦੇ ਵਿੱਚ ਸੀਤਾ ਨਾਲ ਕੀ ਕੁਝ ਹੋਇਆ ਵੀਰੋ ਵੱਡੇ ਵੱਡੇ ਖੁਲਾਸੇ ਹੈ ਇਸ ਕਰਕੇ ਪੂਰੀ ਕਥਾ ਨੂੰ ਧਿਆਨ ਨਾਲ ਸੁਣਿਓ ਤੁਹਾਡੀ ਜ਼ਿੰਦਗੀ ਤੇ ਬੜੇ ਗਹਿਰੇ ਅਸਰات ਹੋਣਗੇ ਸੋ ਅਲੇ ਕਥਾ ਉਹਨੇ ਦੱਸ ਤੇ ਵਾਰ ਚਾਨ ਦੇ ਕਿ اخلاق ਤੇ ਕਿਰਦਾਰ ਦਾ 라वण ਇਤਨਾ ਉੱਚਾ ਹੈ ਕਿ ਉਸਨੇ ਸੀਤਾ ਨੂੰ ਛੋਇਆ ਤੱਕ ਨਹੀਂ ਸਰਗ ਬਗੀਚੇ ਚ ਕੈਦ ਰੱਖਿਆ ਚਾਰ ਵੇਦਾਂ ਦਾ ਪਾਠੀ ਹੈ ਸ਼ਿਵ ਜੀ ਦਾ ਉਪਾਸ਼ਕ ਹੈ اور ਉਸ ਨੂੰ ਇਸ ਗੱਲ ਦਾ ਵੀ ਪਤਾ ਹੈ ਕਿ ਕਿਸੇ ਮਹਾਪੁਰਸ਼ ਦੀ ਪ੍ਰਸੰਤਾ ਧਨ ਨਾਲ ਨਹੀਂ ਮਿਲਦੀ ਇਸ ਦੀ ਇਸ ਮਹਾਨਤਾ ਨੂੰ ਗੁਰੂ ਅਰਜਨ ਦੇਵ ਜੀ ਵੀ ਕਬੂਲ ਕਰਦੇ ਨੇ 라ਵਣ ਹੋਤੇ ਸੋਰੰਕ ਨੈ ਜਨ ਸਿਰ ਦੀਨੇ ਕਾਟ 라ਵਣ ਕੋਈ ਭਿਖਾਰੀ ਨਹੀਂ ਹੈ ਜਨੇ ਸ਼ਿਵ ਜੀ ਦੀ ਪ੍ਰਸੰਤਾ ਲੈਣ ਵਾਸਤੇ ਆਪਣਾ ਅਸੀਸ ਬਾਰ ਬਾਰ ਕੱਟ ਕੇ ਭੇਜ ਕੀਤਾ ਇਹ ਕੋ ਥੋੜੀ ਗੱਲ ਤੇ ਨਹੀਂ ਕਹਿੰਦੇ ਨਸੀਸ ਕਟਿਆ ਸ਼ਿਵ ਜੀ ਨੇ ਫਿਰ ਜੋੜ ਦਿੱਤਾ 라ਵਣ ਨੇ ਫਿਰ ਕਟਿਆ ਸ਼ਿਵ ਜੀ ਨੇ ਫਿਰ ਜੋੜ ਦਿੱਤਾ ਕੈਨਨ ਇਸ ਤਰ੍ਹਾਂ 10 ਦਫਾ ਹੋਇਆ 라वण ਕਹਿੰਦਾ ਹੈ ਭਗਵਨ ਇਹ ਮਹਾਦੇਵ ਕਿਹਾ ਤੇ ਮੇਰੇ ਤੇ પ્રસન્ન ਹੋ ਤੇ ਜੇ ਤੇਰੀ ਪ੍ਰਸੰਨਤਾ ਨਹੀਂ ਮਿਲਦੀ ਹਾਂ ਤੇ ਮੈਂ ਜ਼ਿੰਦਾ ਹੀ ਨਹੀਂ ਰਹਿਣਾ ਚਾਹੁੰਦਾ ਮੈਨੂੰ ਇਹ ਜੀਵਨ ਚਾਹੀਦਾ ਹੀ ਨਹੀਂ ਮੈਨੂੰ ਇਸ ਜ਼ਿੰਦਗੀ ਦੀ ਲੋੜ ਹੀ ਨਹੀਂ ਸੁਭਾਵਕ ਹੋਰ ਅਰਜ਼ ਕਰਦੇ ਹਾਂ ਜਿਸ ਦਿਨ ਮਨੁੱਖ ਨੂੰ ਇਹ ਜ਼ਿੰਦਗੀ ਵਿਅਰਥ ਪ੍ਰਤੀਤ ਹੋਵੇ ਨਾ ਵਿਅਰਥ ਉਹ ਦਿਨ ਉਪਰਾਮ ਹੋ ਜਾਂਦਾ ਹੈ ਫਿਰ ਦੋ ਰਸਤੇ ਰਹਿੰਦੇ ਨੇ ਦੋ ਆਤਮ ਹੱਤਿਆ ਜਾਂ ਆਤਮ ਕ੍ਰਾਂਤੀ ਰਸਤੇ ਦੋ ਰਹਿਣਗੇ ਜਿਸ ਦਿਨ ਇਹ ਪਤਾ ਚੱਲ ਜਾਏ ਇਹ ਜੀਵਨ ਕੁਝ ਵੀ ਨਹੀਂ ਇਹਦੇ ਵਿੱਚ ਕੁਝ ਵੀ ਨਹੀਂ ਸਿਵਾਏ ਦੁੱਖਾਂ ਤੋਂ ਹੋਰ ਕੁਝ ਵੀ ਨਹੀਂ ਹਾਂ ਇਸ ਸੰਸਾਰ ਵਿੱਚ ਐਸਾ ਕੁਝ ਵੀ ਨਹੀਂ ਜੋ ਮੈਨੂੰ ਤ੍ਰਿਪਤ ਕਰ ਸਕੇ ਐਸਾ ਕੁਝ ਵੀ ਨਹੀਂ ਇਹ ਸੰਸਾਰ ਮੇਰੀਆਂ ਲੋੜਾਂ ਪੂਰੀਆਂ ਕਰ ਸਕਦਾ ਹੈ ਮੈਨੂੰ ਤ੍ਰਿਪਤ ਨਹੀਂ ਕਰ ਸਕਦਾ ਜਗਤ ਦੇ ਵਿੱਚ ਐਸਾ ਕੁਝ ਵੀ ਨਹੀਂ ਜੋ ਮੈਨੂੰ ਤ੍ਰਿਪਤ ਕਰ ਸਕੇ ਔਰ ਇਸ ਜੀਵਨ ਵਿੱਚ ਐਸਾ ਕੁਝ ਵੀ ਨਹੀਂ ਜੋ ਮਹਾਨ ਹੋਵੇ ਜਦ ਇਹ ਵਿਚਾਰ ਮਨੁੱਖ ਦੇ ਅੰਦਰੋਂ ਪੈਦਾ ਹੋਵੇ ਵੀ ਖਾਸ ਕਰਕੇ ਸਿਆਣੇ ਬੰਦੇ ਚ ਮੈਂ ਫਿਰ ਅਰਜ਼ ਕਰਦਿਆਂ ਮੂਡ ਦੇ ਅੰਦਰ ਨਹੀਂ ਹੋਵੇਗੀ ਜੋ ਥੋੜਾ ਵੀ ਸੋਚਣ ਵਾਲਾ ਮਨੁੱਖ ਹੈ ਜਿਹਦੀ ਵਿਚਾਰ ਸ਼ਕਤੀ ਥੋੜੀ ਵੀ ਕੰਮ ਕਰਦੀ ਹੈ ਉਹਨੇ ਇਹ ਸੋਚਣਾ ਹੈ ਕਿ ਜਗਤ ਦੇ ਵਿੱਚ ਐਸਾ ਕੁਝ ਵੀ ਨਹੀਂ ਜੋ ਮੈਨੂੰ ਤ੍ਰਿਪਤ ਕਰ ਸਕੇ ਯਾ ਤੇ ਬੰਦਾ ਕਬੂਲ ਕਰੇ ਹੈ ਕੁਝ ਐਸਾ ਇਹ ਤੇ ਤ੍ਰਿਪਤ ਸਿਕੰਦਰ ਵੀ ਨਹੀਂ ਹੋਇਆ ਉਹ ਵੀ ਭੁੱਖਾ ਹੀ ਮਰਿਆ ਕਮ ਸੇ ਕਮ ਜਗਤ ਵਿੱਚ ਐਸਾ ਕੁਛ ਵੀ ਨਹੀਂ ਜੋ ਮੈਨੂੰ ਤ੍ਰਿਪਤ ਕਰ ਸਕੇ ਔਰ ਇਸ ਜੀਵਨ ਵਿੱਚ ਐਸਾ ਕੁਛ ਵੀ ਨਹੀਂ ਜੋ ਮਾਨਵ ਜਦ ਇਹ ਵਿਚਾਰ ਪੈਦਾ ਹੁੰਦੇ ਨੇ ਤਾਂ ਉਦਾਸੀ ਉਪਰਾਮਤਾ ਗੁਰਨਾਣਿਕ ਦੇ ਵੱਡੇ ਸੁਪੁੱਤਰ ਬਾਬਾ ਸ੍ਰੀ ਚੰਦ ਉਹਨੇ ਸਾਖਸ਼ਾਤ ਗੁਰੂ ਨਾਨਕ ਨੂੰ ਕਹਿ ਦਿੱਤਾ ਗੁਰਦੇਵ ਪਿਤਾ ਜਗਤ ਵਿੱਚ ਐਸਾ ਕੁਛ ਵੀ ਨਹੀਂ ਜਿਸ ਤੋਂ ਮੈਤ੍ਰਿਪਥ ਹੋ ਸਕੇ ਜੀਵਨ ਵਿੱਚ ਐਸਾ ਕੁਛ ਵੀ ਨਹੀਂ ਜੋ ਕਿ ਮਹਾਨ ਹੋਵੇ ਇਸਰੀ ਚੰਦ ਦੇ ਬੋਲ ਨੇ ਜਨਮ ਸਾਖੀ ਪੜਨਾ ਮੈਂ ਉਪਰਾਹ ਹਾਂ ਉਦਾਸਾਂ ਤੋ ਬਾਬੇ ਸ੍ਰੀ ਚੰਦ ਤੋਂ ਇੱਕ ਪੰਥ ਚਲਿਆ ਉਦਾਸੀ ਉਦਾਸੀ ਇਹ ਥੋੜੀ ਗੱਲ ਨਹੀਂ ਜਿਹਨੂੰ ਤੁਸੀਂ ਉਦਾਸੀ ਕਹਿੰਦੇ ਕੋਈ ਉਦਾਸੀ ਨਹੀਂ ਹੁੰਦੀ ਪੂਰਨ ਤੌਰ ਤੇ ਉਦਾਸ ਹੋ ਜਾਣਾ ਕੁਝ ਵੀ ਨਹੀਂ ਜਗਤ ਦੇ ਚਾਹੈ ਸਾ ਕੁਝ ਵੀ ਨਹੀਂ ਜੋ ਮੈਨੂੰ ਤ੍ਰਿਪਤ ਕਰ ਸਕੇ ਜਗਤ ਦੇ ਚ ਐਸਾ ਕੁਝ ਵੀ ਨਹੀਂ ਜੋ ਕਿ ਮਹਾਨ ਹੋਵੇ ਜੀਵਨ ਦੇ ਚ ਐਸਾ ਕੁਝ ਵੀ ਨਹੀਂ ਜੋ ਕਿ ਸਿਰਮੌਰ ਹੋਵੇ ਮਹਾਨ ਹੋਵੇ ਜਦ ਐਸੀ ਉਦਾਸੀ ਪੈਦਾ ਹੋਵੇ ਫਿਰ ਦੋ ਰਸਤੇ ਨੇ ਕਿਹੜੇ ਦੋ ਰਸਤੇ ਜਾਂ ਆਤਮ ਹੱਤਿਆ ਜਾਂ ਆਤਮ ਕ੍ਰਾਂਤੀ ਥੋੜਾ ਜਿਹਾ ਵੀ ਜਿਹੜਾ ਸੋਚਦਾ ਤੇ ਸਮਝਦਾ ਬੰਦਾ ਉਹਦੇ ਅੰਦਰ ਇਹ ਦੋ ਰਸਤੇ ਪੈਦਾ ਹੋਣਗੇ ਜਾਂ ਆਪਣੇ ਆਪ ਨੂੰ ਬਦਲੋ ਜਾਂ ਆਪਣੇ ਆਪ ਨੂੰ ਖਤਮ ਕਰੋ ਕਿਦਰੀ ਗਲਤ ਨਾ ਸਮਝ ਲੈਣਾ ਦੁਨੀਆਂ ਵਿੱਚ ਜਿਹੜੇ ਖੁਦਕਸ਼ੀ ਕਰਦੇ ਨੇ ਸੌ ਦੇ ਚੋਂ 90 ਬੰਦੇ ਸਿਆਣੇ ਹੁੰਦੇ ਨੇ ਬਔਰ ਉਹਨਾਂ ਦੀ ਜ਼ਿੰਦਗੀ ਪੜ ਕੇ ਵੇਖਣਾ ਜੋ ਖੁਦਕਸ਼ੀ ਕਰ ਗਏ ਆਤਮ ਹੱਤਿਆ ਕਰ ਦੇਣਾ ਆਪਣੇ ਆਪ ਨੂੰ ਖਤਮ ਕਰ ਦੇਣਾ ਕੁਝ ਸੋਚਿਆ ਹੈ ਮਹਿਸੂਸ ਕੀਤਾ ਹੈ ਕੁਝ ਸਮਝਿਆ ਹੈ ਕੁਝ ਵੀ ਨਹੀਂ ਚੋਟ ਲੱਗੀ ਹੈ ੱਤਕਾ ਲੱਗਿਆ ਹੈ ਦੁਖੀ ਹੋ ਗਏ ਐਨੇ ਦੁਖੀ ਹੋ ਗਏ ਕੀ ਕਰਨਾ ਹੈ ਜੀਵਨ ਭਾਵੇਂ ਸਾਰੀ ਦੁਨੀਆ ਵਿੱਚ ਕਾਨੂੰਨ ਇਹ ਕਹਿੰਦਾ ਹੈ ਖੁਦਕਸ਼ੀ ਪਾਪ ਹੈ ਔਰ ਧਰਮ ਵੀ ਕਹਿੰਦਾ ਖੁਦਕਸ਼ੀ ਪਾਪ ਹੈ ਆਤਮ ਹੱਤਿਆ ਪਾਪ ਹੈ ਔਰ ਸਾਰੀ ਦੁਨੀਆ ਚ ਮੌਜੂਦ ਹੈ ਸਾਰੀ ਦੁਨੀਆ ਚ ਹਿੰਦੁਸਤਾਨ ਦੇ ਚ ਆਤਮ ਹੱਤਿਆ ਘਟ ਹੈ ਬਨਿਸਬਤ ਅਮਰੀਕਾ ਦੇ ਅਮਰੀਕਾ ਦੇ ਚ ਸਭ ਤੋਂ ਜ਼ਿਆਦਾ ਆਤਮ ਹੱਤਿਆ ਹੈ ਕਿਉਂ ਸਭ ਕੁਝ ਮਿਲ ਗਿਆ ਹੈ ਤੇ ਸੋਚਣੀ ਇਹ ਫੁਰੀਏ ਕੁਝ ਵੀ ਨਹੀਂ ਮਿਲੇ कुछ भी नहीं कम से कम जगत ऐसा कुछ भी नहीं कि मैं त्रिपत हो सका कुछ भी नहीं ना पत्नी त्रिपत कर है ना पति त्रिपत कर है ना पुत्र त्रिपत कर ना मित्र त्रिपत कर सकते ना धन संपदा त्रिपत कर है ना पदार्थ त्रिपत कर सकते हैं कम से कम जगत ऐसा कुछ भी नहीं तो इस जगत जी के करना है खुदकशी ਤੋ ਅੱਜ ਸਭ ਤੋਂ ਜ਼ਿਆਦਾ ਖੁਦਕਸ਼ੀਆਂ ਅਮਰੀਕਾ ਦੇ ਵਿੱਚ ਨੇ ਕਿਉਂ ਕਿ ਸਭ ਕੁਝ ਮਿਲ ਗਿਆ ਹੈ ਤੇ ਖਿਆਲ ਪੈਦਾ ਹੋਇਆ ਕੁਝ ਵੀ ਨਹੀਂ ਮਿਲ ਤ੍ਰਿਪਤੀ ਤੇ ਹੈ ਨਹੀਂ ਗਰੀਬ ਦੇਸ਼ ਦੁਨੀਆ ਦੇ ਵਿੱਚ ਜਿਤਨੇ ਨੇ ਚਾਹੇ ਉਹ ਕੁਝ ਅਰਬ ਦੇਸ਼ ਨੇ ਜਾਂ ਏਸ਼ੀਆ ਦੇ ਹੋਰ ਖਿੱਤੇ ਦੇ ਛੋਟੇ-ਛੋਟੇ ਦੇਸ਼ ਨੇ ਥਾਈਲੈਂਡ ਹੈ ਲਾਉਸ ਹੈ ਕੰਬੋਡੀਆ ਹੈ ਬਰਮਾ ਹੈ ਇਦਰ ਚੀਨ ਹੈ ਲੰਕਾ ਹੈ ਇਦਰ ਖੁਦਕਸ਼ੀਆਂ ਘਟ ਨੇ ਇਹ ਔਰਕ ਦੇਚ ਜ਼ਿਆਦਾ ਹੈ ਕਿਉਂਕਿ ਗਰੀਬ ਬੰਦੇ ਦੀ ਇਹ ਆਸਾ ਬਣੀ ਰਹਿੰਦੀ ਹੈ ਸ਼ਾਇਦ ਉਹ ਚੀਜ਼ ਮੈਨੂੰ ਮਿਲ ਜਾਏ ਤੇ ਮੈਂ ਸ਼ਾਇਦ ਤ੍ਰਿਪਤ ਹੋ ਜਾਵਾਂ ਫਲਾਣੀ ਵਸਤੂ ਮੈਨੂੰ ਮਿਲ ਜਾਏ ਸ਼ਾਇਦ ਮੈਂ ਅਨੰਦਿਤ ਹੋ ਜਾਵਾਂ ਫਲਾਣੀ ਚੀਜ਼ ਮੈਨੂੰ ਮਿਲ ਜਾਇਆ ਹੈ ਸ਼ਾਇਦ ਮੈਂ ਖੁਸ਼ਹਾਲ ਹੋ ਜਾਵਾਂ ਤਾਂ ਜਿਨ੍ਹਾਂ ਵਸਤਵਾਂ ਦੀ ਮਿਲਣ ਦੀ ਚਾਹਤ ਦੇਚ ਗਰੀਬ ਮਨੁੱਖ ਜੀ ਰਿਹਾ ਤੇ ਉਹ ਚਾਹਤ ਉਹ ਖਾਇਸ਼ ਉਹਨੂੰ ਜੀਣ ਤੇ ਮਜਬੂਰ ਪਈ ਕਰਦੀ ਹੈ ਕੁਝ ਦੇਸ਼ਾਂ 'ਚ ਉਹ ਚੀਜ਼ਾਂ ਮਿਲ ਗਈਆਂ ਬੰਦਾ ਖੁਸ਼ਹਾਲ ਨਹੀਂ ਹੋਇਆ ਵਸਤੂਆਂ ਮਿਲ ਗਈਆਂ ਬੰਦਾ ਤ੍ਰਿਪਤ ਨਹੀਂ ਹੋਇਆ ਐਸੀ ਜਦ ਸਟੇਜ ਬਣੇ ਮਨ ਦੇ ਸੋਚਣ ਲਈ ਵਿਚਾਰ ਤੇ ਕਿ ਜਗਤ ਦੇ ਚ ਐਸਾ ਕੁਛ ਵੀ ਨਹੀਂ ਜਿਸ ਤੋਂ ਮੈਂ ਤ੍ਰਿਪਤ ਹੋ ਸਕਾਂ ਪੁੱਤਰਾ ਤਾਂ ਕੌਣ ਤ੍ਰਿਪਤ ਹੈ ਪੁੱਤਰ ਸਾਰਿਆਂ ਦੇ ਨੇ ਬੰਦਾ ਭੁੱਖਾ ਹੈ ਪਤੀ ਤੋਂ ਕੌਣ ਤ੍ਰਿਪਤ ਹੋਇਆ ਹੈ ਪਤਨੀ ਤੋਂ ਕੌਣ ਤ੍ਰਿਪਤ ਹੋਇਆ ਹੈ ਧਨ ਤੋਂ ਕੌਣ ਤ੍ਰਿਪਤ ਹੋਇਆ ਹੈ ਇੱਜ਼ਤ ਮਾਨ ਮਰਿਆਦਾ ਤੋਂ ਕੌਣ ਤ੍ਰਿਪਤ ਹੋਇਆ ਹੈ ਅੱਜ ਤੱਕ ਕੋਈ ਨਹੀਂ ਭੁੱਖ ਬਣੀ ਹੋਈ ਹੈ ਤੋ ਜਗਤ ਦੇ ਚ ਐਸਾ ਕੁਛ ਵੀ ਨਹੀਂ ਜਿਸ ਤੋਂ ਮੈਂ ਤ੍ਰਿਪਤ ਹੋ ਸਕਾਂ ਉਦਾਸੀ ਉਪਰਾਮਤਾ ਹਾਲਤਾ ਦੋ ਆਤਮ ਹਤਿਆ ਜਾਂ ਆਤਮ ਕ੍ਰਾਂਤੀ ਜਾਂ ਜੀਵਨ ਬਦਲੋ ਜਾਂ ਜੀਵਨ ਖਤਮ ਕਰੋ ਇਹ ਦੋ ਰਸਤੇ ਰਹਿ ਜਾਂਦੇ ਨਤੀਜਾ ਕੋਈ ਰਸਤਾ ਨਹੀਂ ਜੀਵਨ ਖਤਮ ਕਰਨਾ ਜ਼ਰਾ ਆਸਾਨ ਖੇੜ ਹੈ ਜੀਵਨ ਬਦਲਣਾ ਜ਼ਰਾ ਔਖ ਇਸ ਵਾਸਤੇ ਸੰਸਾਰ ਦੇ ਵਿੱਚ ਜਿੰਨੀ ਆਤਮ ਹਤਿਆ ਹੈ ਇਤਨੀ ਆਤਮਕ੍ਰਾਂਤੀ ਨਹੀਂ ਦੁਨੀਆ ਦੇ ਵਿੱਚ ਜਿੰਨੇ ਖੁਦਕਸ਼ੀ ਕਰਦੇ ਨੇ ਉਤਨੇ ਵੀ ਭਗਤ ਨਹੀਂ ਬਣਦੇ ਉਹਨੇ ਵੀ ਨਾਮ ਰਸੀਏ ਨਹੀਂ ਬਣਦੇ ਬਹੁਤ ਮੂਤਾਲਾ ਕਰਕੇ ਵੇਖਣਾ ਇਹ ਮੇਰੀ ਗਿਣਤੀ ਹੈ ਇਹ ਮੇਰੇ ਆંકੜੇ ਨੇ ਜਿਸ ਢੰਗ ਨਾਲ ਮੈਂ ਦੇਖਿਆ ਹੈ ਕਿ ਜਿਸ ਦੇਸ਼ ਦੇ ਵਿੱਚ ਜਿੰਨੇ ਬਦੰਦੇ ਖੁਦਕਸ਼ੀ ਕਰ ਲੈਂਦੇ ਨੇ ਉਤਨੇ ਵੀ ਬ੍ਰਹਮਗਿਆਨੀ ਕੋਈ ਨਹੀਂ ਉਤਨੇ ਵੀ ਆਤਮਕ ਰਸੀਏ ਕੋਈ ਨਹੀਂ ਕਾਰਨ ਜੀਵਨ ਖਤਮ ਕਰਨਾ ਆਸਾਨ ਖੇੜਾ ਜੀਵਨ ਬਦਲਣਾ ਜ਼ਰਾ ਔਖੀ ਖੇੜ ਹੈ ਤੇ ਜਿਹੜਾ ਇਸ ਹੱਦ ਤੱਕ ਉਦਾਸ ਉਪਰਾਮ ਨਹੀਂ ਹੋਇਆ ਉਹ ਅਜੇ ਕੋਈ ਸਿਆਣਾ ਵੀ ਨਹੀਂ ਹੈ ਇਹ ਮੈਂ ਅਰਜ਼ ਕਰ ਦਿੰਦਾ ਉਹਦੀ ਅਜੇ ਸਿਆਣ ਉਹਦੇ ਅਜੇ ਸੋਚਣੀ ਸ਼ਿਖਰ ਤੇ ਨਹੀਂ ਪਹੁੰਚੀ ਮੰਜ਼ਲੇ ਮਕਸੂਦ ਤੇ ਨਹੀਂ ਪਹੁੰਚੀ ਜਦ ਸਿਆਣਪ ਸ਼ਿਖਰ ਤੇ ਪਹੁੰਚਦੀ ਹੈ ਸੋਚਣੀ ਸ਼ਿਖਰ ਤੇ ਪਹੁੰਚਦੀ ਹੈ ਵਿਚਾਰਾਂ ਸ਼ਿਖਰ ਤੇ ਪਹੁੰਚਦੀਆਂ ਨੇ ਤੇ ਅੱਗੋਂ ਵਿਚਾਰਾਂ ਨੂੰ ਜਾਣ ਦਾ ਕੋਈ ਰਸਤਾ ਨਹੀਂ ਰਹਿ ਜਾਂਦਾ ਫਿਰ ਵਿਚਾਰ ਦੋ ਪਾਸੇ ਜਾਣਗੇ ਆਤਮ ਹੱਤਿਆ ਜਾਂ ਆਤਮ ਕ੍ਰਾਂਤੀ ਖੁਦ ਨੂੰ ਖਤਮ ਕਰੋ ਜਾਂ ਖੁਦ ਨੂੰ ਬਦਲੋ ਦੋ ਰਸਤੇ ਰਹਿ ਜਾਂਦੇ ਕੋਈ ਪਤੀ ਤੋਂ ਬਹੁਤ ਪਤਨੀ ਦੁਖੀ ਹੋ ਗਈ ਪੁੱਤਰਾਂ ਤੋਂ ਵੀ ਦੁਖੀ ਹੋਗੇ ਪਰਿਵਾਰ ਤੋਂ ਦੁਖੀ ਹੋ ਗਈ ਜਿੱਥੋਂ ਇਸਨੇ ਆਸਾ ਬਣਾਈ ਸੀ ਸੁੱਖ ਮਿਲੇਗਾ सुख मिलेगा संसार मिले जिस हिस्से इसने बड़ा माण किया नहीं मिले सुख खुदकशी करो हिंदुस्तान पुरशा की बनिस्बत स्त्र ज्यादा खुदकशी कर दिया जो आदाद आंकड़े पेश होए ने हिंदुस्तान इतने बंदे खुदकशी नहीं करते पुरुष जिन्या इसत्रियां कर जा दिया। ਮਾਨਸੀ ਪਤੀ ਤੇ ਮਾਨਸੀ ਬੱਚਿਆਂ ਤੇ ਮਾਨਸੀ ਪਰਿਵਾਰ ਤੇ ਮਾਨਸੀ ਸੰਸਾਰ ਤੇ ਗੱਲ ਕੁਝ ਬਣੀ ਨਹੀਂ ਚਲੋ ਆਤਮ ਹੱਤਿਆ ਕਰ ਕੁਝ ਵੀ ਨਹੀਂ ਐ ਕੀ ਤੋ ਮਿੱਟੀ ਦਾ ਤੇਲ ਛਿੜਕ ਕੇ ਜਿਤਨੀ ਹੈ ਹਿੰਦੁਸਤਾਨ ਵਿੱਚ ਇਸਤਰੀਆਂ ਮਰਦੀਆਂ ਨੇ ਪੁਰਸ਼ ਨਹੀਂ ਮਰਦੇ ਇਹ ਆંકੜੇ ਨੇ ਰੋਜ਼ ਅਖਬਾਰ ਵਿੱਚ ਇਹ ਖਬਰਾਂ ਹੁੰਦੀਆਂ ਨੇ ਐਨੀਆਂ ਖੁਦਕਸ਼ੀਆਂ ਹੋਈਆਂ ਨੇ ਆਤਮ ਹੱਤਿਆ ਹੋਈ ਔਰ ਕੋਈ ਗੱਡੀ ਥੱਲੇ ਆ ਜਾਂਦਾ ਕੋਈ ਨੀਂਦ ਦੀਆਂ ਗੋਲੀਆਂ ਜ਼ਿਆਦਾ ਖਾ ਲੈਂਦਾ ਚਲੋ ਦਮ ਤੋੜ ਲੈ ਖਤਮ ਕਰਨਾ ਤੁਸੀਂ ਆਖੋਗੇ ਪਤਾ ਨਹੀਂ ਕਿਹੜਾ ਵਿਸ਼ਾ ਮੈਂ ਲੈ ਬੈਠਾ ਮੈਂ ਫਿਰ ਅਰਜ਼ ਕਰਾਂ ਜੋ ਇਸ ਪੱਦਰ ਤੱਕ ਇਸ ਸਟੇਜ ਤੱਕ ਪਹੁੰਚਿਆ ਨਹੀਂ ਕਿ ਜਗਤ ਦੇ ਵਿੱਚ ਐਸਾ ਕੁਝ ਵੀ ਨਹੀਂ ਜੋ ਮੈਨੂੰ ਤ੍ਰਿਪਤੀ ਦੇ ਸਕੇ ਇਸ ਸਟੇਜ ਤੇ 라वण ਪਹੁੰਚ ਗਿਆ ਸੀ ਐਨਾ ਵਿਚਾਰਕ ਐਨਾ ਸੋਚਣ ਵਾਲਾ ਬੰਦਾ ਐ ਸ਼ਿਵ ਜੀ ਤੇਰੀ ਪ੍ਰਸੰਤਾ ਤੋਂ ਬਿਨਾ ਮੈਂ ਨਹੀਂ ਜੀਵਣਾ ਜਗਤ ਦੇ ਚੈਸਾ ਕੁਝ ਵੀ ਨਹੀਂ ਜੋ ਮੈਨੂੰ ਸ਼ਾਂਤ ਕਰ ਸਕੇ ਮੈਂ ਜੀਵਨ ਖਤਮ ਕਰਦਾ ਅਗਰ ਤੂੰ ਮੇਰਾ ਜੀਵਨ ਬਦਲਦਾ ਨਹੀਂ ਮੈਂ ਜੀਵਨ ਖਤਮ ਕਰਦਾ ਇਹ ਸੋਚਣੀ 라ਵਣ ਦੀ ਸੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਵਿਸਾਖੀ ਵਾਲੇ ਦਿਨ ਆਨੰਦਪੁਰ ਸਾਹਿਬ ਵਿੱਚ ਨੰਗੀ ਤਲਵਾਰ ਲਲਕਾਰ ਕੇ ਕਿਹਾ ਪੰਜ ਸੀਸ ਚਾਹੀਦੇ ਦਰਸਲ ਸਤਿਗੁਰੂ ਇਹ ਵੇਖਣਾ ਚਾਹੁੰਦੇ ਸਨ ਇੰਨਾ ਲੰਬੀ ਚੌੜੀ ਭੀੜ ਦੇ ਵਿੱਚ ਐ ਕੋਈ ਐਸਾ ਜਿਹਨੂੰ ਇਹ ਮਹਿਸੂਸ ਹੋਇਆ ਹੋਵੇ ਜੀਵਨ ਤੇ ਕੁਝ ਵੀ ਨਹੀਂ ਦੁੱਖਾਂ ਦੀ ਖਾਣ ਰੋਗਾਂ ਦੀ ਖਾਣ ਹੈ ਚਿੰਤਾ ਦੀ ਖਾਣ ਹੈ ਕਿ ਕੁਝ ਵੀ ਨਹੀਂ ਜਿਹਨੂੰ ਇਹ ਮਹਿਸੂਸ ਹੋਇਆ ਹੋਵੇ ਜਗਤ ਵਿੱਚ ਐਸਾ ਕੁਝ ਵੀ ਨਹੀਂ ਜਿਸ ਤੋਂ ਮਤ੍ਰਿਪਤ ਹੋ ਸਕੇ ਜਿਸ ਤੋਂ ਮੈਂ ਸ਼ਾਂਤ ਹੋ ਸਕਾਂ ਵੇਖੀਏ ਕਿਉਂਕਿ ਜਿਸ ਨੂੰ ਐਸਾ ਮਹਿਸੂਸ ਹੋਇਆ ਹੋਵੇ ਤੇ ਜੀਵਨ ਕੁਛ ਨਹੀਂ ਤੇ ਫਿਰ ਗੁਰੂ ਮੰਗ ਕਰੇ ਇਸ ਜੀਵਨ ਦੀ ਉਹ ਤੇ ਖਿੜੇ ਮੱਥੇ ਖੜਾ ਹੋਵੇਗਾ ਲੈ ਤੇ ਕੁਛ ਵੀ ਨਹੀਂ ਗੁਰੂ ਨੇ ਤੇ ਕੁਛ ਵੀ ਨਹੀਂ ਮੰਗਿਆ ਅਸੀਂ ਤੇ ਸਮਝਦੇ ਇਸ ਕੋ ਬਹੁਤ ਵੱਡੀ ਮੰਗ ਹੋਵੇਗੀ ਗੁਰੂ ਨੇ ਤੇ ਕੁਛ ਵੀ ਨਹੀਂ ਮੰਗਿਆ ਦਕਸ਼ਣਾ ਤੇ ਕੁਛ ਵੀ ਨਹੀਂ ਮੰਗਿਆ ਕੁਛ ਵੀ ਦਕਸ਼ਣਾ ਨਹੀਂ ਮੰਗਿਆ ਆਖਰੀ ਯਕੀ ਬਾਦੀ ਗਰੇ ਪੰਜ ਤਿਆਰ ਹੋਏ ਇਹਨੂੰ ਕਿਧਰੇ ਨਾਟਕੀ ਰੰਗ ਨਾ ਦਿੱਤਾ ਕਰੋ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਬੰਦਿਆਂ ਦੇ ਸਿਰ ਮੰਗੇ ਤੇ ਬਕਰੇ ਝਟਕਾ ਦਿੱਤੇ ਗੁਰੂ ਝੂਠਾ ਸਾਬਤ ਹੁੰਦਾ ਖਿਮਾ ਕਰਨੀ ਮੰਗਦਾ ਬੰਦਿਆਂ ਦੇ ਸਿਰ ਹੈ ਕੱਟਦਾ ਬਕਰੇ ਇਹ ਇਲਜ਼ਾਮ ਆ ਜਾਏਗਾ ਗੁਰੂ ਗੋਬਿੰਦ ਸਿੰਘ ਜੀ ਇਹ ਬਹੁਤ ਵੱਡਾ ਇਲਜ਼ਾਮ ਆ ਜਾਏਗਾ ਇਸ ਬੈਸ ਨੂੰ ਬਿਲਕੁਲ ਅਗਾਂ ਵਧਾਇਆ ਵੀ ਨਾ ਕਰੋ ਇਹ ਸਭ ਕੁਝ ਕੰਬੂ ਦੇ ਚ ਹੋਇਆ ਹੈ ਪਰਦੇ ਦੇ ਚ ਹੋਇਆ ਹੈ ਪਰਦਾ ਨਾ ਚੁਕਿਆ ਕਰੋ ਜਿਸ ਕੰਮ ਤੇ ਮੇਰਾ ਗੁਰੂ ਪਰਦਾ ਪਾਣਾ ਚਾਹੁੰਦਾ ਹੈ ਮੈਂ ਸਮਝਦਾ ساری ਦੁਨੀਆ ਵੀ ਜ਼ੋਰ ਲਾਵੇ ਇਹ ਪਰਦਾ ਕੋਈ ਚੁੱਕ ਨਹੀਂ ਸਕੇਗਾ ਇਹ ਤੇ ਕੰ ਮੇਰੇ ਪਾਦਸ਼ਾਹ ਨੇ ਗੁਪਤ ਕੀਤਾ ਹੈ ਪਰਦੇ ਚ ਕੀਤਾ ਹੈ ਤੇ ਜਿਸ ਕੰਮ ਨੂੰ ਮੇਰਾ ਪਾਦਸ਼ਾਹ ਗੁਪਤ ਰੱਖਣਾ ਚਾਹੁੰਦਾ ਹੈ ਤੈਨੂੰ ਕੀ ਲੋੜੇ ਤੰਬੂ ਦੇ ਝਾਤੀ ਮਾਰਨ ਦੀ ਤੋ ਕਿਉਂ ਤੰਬੂ ਚੁੱਕਦਾ ਤੂੰ ਕਿਉਂ ਤੰਬੂ ਫਾੜਦਾ ਹੈ ਤੂੰ ਆਪਣੀ ਸ਼ਰਧਾ ਨੂੰ ਇੱਥੇ ਟਿਕਾ ਕੇ ਰੱਖ ਕਿ ਮੇਰੇ ਪਾਦਸ਼ਾਹ ਨੇ ਪੰਜ ਬੰਦਿਆਂ ਦੇ ਸੀਸ ਮੰਗੇ ਨੇ ਬੱਕਰੀਆਂ ਦੇ ਨਹੀਂ ਇੱਥੇ ਸ਼ਰਧਾ ਟਿਕਾ ਆਪਣੀ ਭਾਵਨਾ ਨੂੰ ਇੱਥੇ ਟਿਕਾ ਆਪਣੇ ਨਿਸ਼ਚੈ ਨੂੰ ਇੱਥੇ ਟਿਕਾ ਆਪਣੀ ਵਿਚਾਰ ਨੂੰ ਇੱਥੇ ਟਿਕਾ ਮੈਂ ਇਸ ਵਾਸਤੇ ਕਿੰਨਾ ਹਿੰਦੁਸਤਾਨ ਵਿੱਚ ਬੜੀ ਲੰਗੀ ਚੋੜੀ ਭੈਸ ਹੈ ਚਰਚਾ ਹੈ ਬਾਹਰ ਕੋਮਦੇ ਆਇਆ ਵੀ ਕਈ ਮੈਨੂੰ ਕਹਿ ਦਿੰਦੇ ਨੇ ਇਸ ਵਾਸਤੇ ਸਾਂਝੀ ਦੀਆਂ ਮੈਂ ਇੱਕ ਗੱਲ ਕਹਿ ਦਿੱਤੀ ਕਿ ਜਿਸ ਕੰਮ ਤੇ ਮੇਰਾ ਗੁਰੂ ਪੜਦਾ ਪਾਰਿਆ ਹੈ ਗੋਪਤ ਕਰਨਾ ਚਾਹਦਾ ਹੈ ਤੂੰ ਤੰਬੂ ਦੇ ਚਾਤੀ ਨਾ ਮਾਰ ਤੂੰ ਤੰਬੂ ਫਾੜਨ ਦੀ ਕੋਸ਼ਿਸ਼ ਨਾ ਕਰ ਤੂੰ ਆਪਣੀ ਸ਼ਰਧਾ ਨੂੰ ਇੱਥੇ ਟਿਕਾ ਕਿ ਮੇਰੇ ਬਾਦਸ਼ਾਹ ਨੇ ਪੰਜ ਬੰਦਿਆਂ ਦੇ ਸੀਸ ਮੰਗੇਰੇ ਬਹੁਤ ਵੱਡੀ ਗੱਲ ਤਿਆਰ ਹੋਏ ਨੇ ਇੱਕ ਬیدر ਦਾ ਇੱਕ ਜਗਨਨਾਥਪੁਰੀ ਦਾ ਇੱਕ ਦਿੱਲੀ ਦਾ ਲਾਹੌਰ ਦਾ ਹੈਰਾਨਗੀ ਦੀ ਗੱਲ ਇਹ ਹੈ ਕਿ ਵੱਖ-ਵੱਖ ਜਾਤੀਆਂ ਦੇ ਨੇ ਔਰ ਪੰਝਾਂ ਦੀ ਜਾਤ ਮਿਟਾਈ ਪੰਝਾਂ ਦਾ ਵਰਨ ਮਿਟਾਇਆ ਪੰਝਾਂ ਦੇ ਨਾਮ ਮਿਟਾਇਆ ਤੇ ਪੰਝਾਂ ਨੂੰ ਲਖਬ ਦਿੱਤਾ ਸਿੰਘ ਦਾ ਐ ਸਿੱਖ ਅਗਰ ਤੂੰ ਜ਼ਾਤ ਦਾ ਮਾਣ ਕਰਨਾ ਹੋਵੇ ਤੇ ਸਿੰਘ ਤੇ ਹੀ ਕਰੀ ਔਰ ਕੁਛ ਨਹੀਂ ਔਰ ਤੂੰ ਕੁਛ ਵੀ ਨਹੀਂ ਸਿੱਖ ਤੇਰਾ ਸਰੂਪ ਹੈ ਸਿੱਖ ਤੇਰੀ ਹੋਂਦ ਹੈ ਸਿੱਖ ਤੇਰਾ ਕੌਮੀ ਨਾਮ ਹੈ ਸਿੱਖ ਤੇਰੀ ਤਸਵੀਰ ਹੈ ਸਿੰਘ ਤੇਰਾ ਤਖੱਲਸ ਹੈ ਸਿੰਘ ਤੇਰਾ ਉਪਨਾਮ ਹੈ ਸਿੱਖ ਤੇਰਾ ਸਰਨੇਮ ਹੈ ਸਿੱਖ ਨਾਮ ਦਿੱਤਾ ਹੈ ਗੁਰੂ ਨਾਨਕ ਨੇ ਤੇ ਸਿੰਘ ਤਖ਼ਲੁਸ ਦਿੱਤਾ ਹੈ ਦਸਵੇਂ ਗੁਰਨਾਮਿਕਰੇ ਸਿੱਖ ਮਨੁੱਖ ਉੱਥੋਂ ਬੜਨਾ ਸ਼ੁਰੂ ਹੁੰਦਾ ਹੈ ਕਿ ਐ ਗੁਰੂ ਕਮ ਸੇ ਕਮ ਸੱਚ ਬਾਰੇ ਧਰਮ ਬਾਰੇ ਮੈਂ ਕੁਛ ਨਹੀਂ ਜਾਣਦਾ ਮੈਂ ਸਿੱਖਣਾ ਚਾਹਨਾ ਸਿੱਖੀ ਸ਼ੁਰੂ ਹੋ ਗਈ ਸਿੱਖ ਤੇ ਜਦ ਕੋਈ ਸਿੱਖ ਲੈਂਦਾ ਹੈ ਜਾਣ ਲੈਂਦਾ ਹੈ ਤੇ ਜਾਣਕਾਰੀ ਦਾ ਦਾਵਾ ਨਹੀਂ ਕਰਦਾ ਕਰਗੀਦਰ ਕੈਨਨ ਤੋ ਸਿੰਘ ਹੋ ਗਿਆ ਤੂੰ ਸੂਰਬੀ ਰੋਗੇ ਤੇਰੀ ਧਾੜ ਤੇਰਾ ਜੀਵਨ ਹੀ ਦੱਸੇਗਾ ਤੂੰ ਮਹਾਨ ਹੋਗੇ ਸ਼ੇਰ ਦੀ ਚਾਲ ਹੀ ਰਸਦਿੰਦੀ ਹੈ ਜੰਗਲ ਵਿੱਚ ਇਹਦੇ ਮੁਕਾਬਲੇ ਦਾ ਕੋਈ ਨਹੀਂ ਸਿੰਘ ਦੀ ਚਾਲ ਹੀ ਦੱਸ ਦਿੰਦੀ ਹੈ ਜਗਤ ਵਿੱਚ ਤੇਰੇ ਮੁਕਾਬਲੇ ਦਾ ਕੋਈ ਨਹੀਂ ਕੋਈ ਭੇਡ ਬੱਕਰੀ ਥੋੜੀ ਹੈ ਤੂੰ ਕੋਈ ਬੇਣਖਾ ਥੋੜੀ ਹੈ ਤੂੰ ਕੋਈ ਬੇਗੈਰਕ ਥੋੜੀ ਹੈ ਤੇਰੇ ਵਿੱਚ ਸਾਹਸ ਹੈ ਹਿੰਮਤ ਹੈ ਹੌਸਲਾ ਹੈ ਇਹ ਸਭ ਕੁਝ ਪੈਦਾ ਹੋ ਜਾਏ ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਲਕਬ ਦਿੱਤੇ ਬਿਨਾਂ ਰਹੇ ਦੇ ਨਹੀਂ ਤੂੰ ਸਹੀ ਨੂੰ ਇਹ ਸਾਡਾ ਉਪਨਾਮ ਹੈ ਸਾਡਾ ਸਰਨੇਮ ਹੈ ਹੋਰ ਕਿਸੇ ਸਰਨੇਮ ਨੂੰ ਅੱਗੇ ਨਾ ਕਰਿਆ ਕਰੋ ਕੋਈ ਨਹੀਂ ਬਸ ਸੇਂਗੀ ਸਾਡਾ ਸਰਨੇਮ ਹੈ ਸੇਂਗੀ ਸਾਡਾ ਵਿਸ਼ੇਸ਼ ਨਾਮ ਬਾਕੀ ਸਭ ਹਟਾ ਦਿਓ ਬਿਲਕੁਲ ਹਟਾ ਦਿਓ ਔਰ ਇਹ ਗੱਲ ਵੱਖਰੀ ਹੈ ਕਿ ਪੁਰਾਣੇ ਸੰਸਕਾਰ ਭਾਰਤ ਵਾਸੀਆਂ ਦੇ ਜਾਤ ਪਾਤ ਦੇ ਸਨ ਉਹ ਸਾਡੇ ਵਿੱਚੋਂ ਸੰਸਕਾਰ ਮਿਟੇ ਨਹੀਂ ਅਸੀਂ ਕਿਰ ਅੱਗੇ ਕੀਤੇ ਨੇ ਫਿਰ سلسلہ ਅੱਗੇ ਕੀਤਾ ਜਿਨ੍ਹਾਂ ਨੇ ਪੰਜ ਆਪਣੇ ਸੀਸ ਭੇਟ ਕੀਤੇ ਮੈਂ ਸਮਝਦਾ ਹਾਂ ਉਸ ਪੱਧਰ ਦੇ ਮਨੁੱਖ ਸੰ ਜਿੱਥੇ ਸੋਚਣੀ ਪੂਰੀ ਹੋਵੇਗੀ ਜੀਵਨ ਕੁਝ ਵੀ ਨਹੀਂ ਕੀ ਹੈ ਕੁਝ ਵੀ ਕਮ ਸੇ ਕਮ ਜਗਤ ਦੇ ਅਜਿਹਾ ਕੁਝ ਵੀ ਨਹੀਂ ਜਿਸ ਤੋਂ ਤ੍ਰਿਪਤ ਹੋ ਸਕੇ ਕਿਉਂਕਿ ਜਿਹੜਾ ਇਤਨਾ ਵੀ ਸੋਚ ਲਿਆ ਕਿ ਤ੍ਰਿਪਤੀ ਹੋ ਸਕਦੀ ਹੈ ਮੁਸ਼ਕਿਲ ਹੈ ਉਹ ਆਪਣਾ ਸੀਸ ਗੁਰੂ ਨੂੰ ਭੇਟ ਕਰੇ ਸਵਾਲ ਹੀ ਨਹੀਂ ਪੈਦਾਤਾ ਜਦ ਇਤਨੀ ਸਮਝ ਪੈਦਾ ਹੋ ਜਾਏ ਅੰਮ੍ਰਿਤ ਦੀ ਇਤਨੀ ਚਰਚਾ ਹੋ ਕੇ ਵੀ ਅੰਮ੍ਰਿਤ ਨਾ ਛਕਣਾ ਗੁਰੂ ਦੀ ਇਤਨੀ ਗੱਲ ਕਰਕੇ ਵੀ ਗੁਰੂ ਵਾਲਾ ਨਾ ਬਣਨਾ ਅਜੇ ਇਤਨੀ ਸਿਆਣਪ ਨਹੀਂ ਮੈਂ ਨਹੀਂ ਅਰਜ਼ ਕਰਦਾ ਅਜੇ ਨਹੀਂ ਸਿਆਣਪ ਅਜੇ ਤੇ ਬੰਦਾ ਸਮਝਦਾ ਲੈ ਪਾਪੇ ਚ ਜਾਵਾਂਗੇ ਬੜਾ ਸਰੂਰ ਹੈ ਮਹਿਫਲਾਂ ਵਿੱਚ ਨੱਚ ਗਾਣੇ ਸੁਣਾਗੇ ਬੜਾ ਸਰੂਰ ਹੈ ਇਹ ਤੇ ਐਵੇਂ ਹੀ ਹੈ ਗੁਰਮਤੀਆਂ ਗੱਲਾਂ ਤੇ ਐਵੇਂ ਹੀ ਨੇ ਔਰ ਰਾਜਨੀਤਿਕ ਦੁਨੀਆ ਦੇ ਵਿੱਚ ਧਨਵਾਨਾਂ ਦੀ ਦੁਨੀਆ ਵਿੱਚ ਕਰੀਬਨ ਕਰੀਬਨ ਅਨੰਤ ਕਾਲ ਤੋਂ ਧਾਰਮਿਕ ਬੰਦੇ ਨੂੰ ਮੂੜ ਸਮਝਿਆ ਗਿਆ। ਭੋਲਾ ਸਮਝਿਆ ਗਿਆ ਤੇ ਧਾਰਮਿਕ ਪੁਰਸ਼ ਹਮੇਸ਼ਾ ਇਹਨਾਂ ਲੋਕਾਂ ਨੂੰ ਮੂੜ ਆਖਦੇ ਰਹੇ ਨੇ। ਮੂਰਖਾਂ ਸਿਰ ਮੂਰਖ ਹੈ ਜੇ ਮੰਨੇ ਨਾ ਹੀ ਨਾ। ਜੇ ਸੱਚ ਨੂੰ ਨਹੀਂ ਮੰਨਦਾ ਮੂਰਖ ਨਹੀਂ ਮੂਰਖਾਂ ਦਾ ਸਰਦਾਰ ਹੈ। ਔਰ ਇਸੇ ਤਰੀਕੇ ਨਾਲ ਜਿਸ ਨੇ ਨਾਮ ਨੂੰ ਮੰਨ ਲਿਆ ਹੈ ਔਰ ਇਹ ਕਬੂਲ ਕਰ ਲਿਆ ਕਿ ਜਗਤ ਦੇ ਵਿੱਚ ਐਸਾ ਕੁਝ ਵੀ ਨਹੀਂ ਜਿਸ ਤੋਂ ਤ੍ਰਿਪਤ ਹੋ ਸਕੀਏ ਤੇ ਸੰਸਾਰੀ ਆਰਥਿਕ ਦੁਨੀਆ ਦੇ ਬੰਦੇ ਕਹਿੰਦੇ ਨੇ ਤੇ ਭੋਲੇ ਨੇ ਇਹਨਾਂ ਨੂੰ ਪਤਾ ਹੀ ਸਮਝੀ ਨਹੀਂ ਇਹ ਦੋ ਤਰ੍ਹਾਂ ਦੀਆਂ ਟਕਰਾਂਦੀਆਂ ਆਈਆਂ ਵਿਚਾਰਾਂ ਵੀਰੋ ਕਥਾ ਦੇ ਅੰਦਰ ਗਿਆਨੀ ਸਾਹਿਬ ਨੇ ਬੜੀਆਂ ਚੀਜ਼ਾਂ ਦੇ ਬਾਰੇ ਦੱਸਿਆ ਰਾਵਣ ਰਾਵਣ ਦੂ ਜ਼ਹਿਨ ਦੇ ਵਿੱਚ ਆਉਂਦੇ ਆਂ ਇੱਕ ਦੁਸ਼ਟ ਖਿਆਲ ਰਹਿਣ ਜਾਂਦਾ ਵੈ ਇੱਕ ਸ਼ੈਤਾਨ ਹੈ ਇੱਕ ਦੁਸ਼ਟ ਹੈ ਜਿਹਨੇ ਬੜਾ ੱਤਕਾ ਕੀਤਾ ਜ਼ਿਆਤੀ ਕੀਤੀ ਲਕਸ਼ਮਣ ਦੇ ਨਾਲ ਰਾਮ ਦੇ ਨਾਲ ਜਦਕਿ ਵੀਰ ਉਹਦੀ ਅਸਲੀਅਤ ਹੋਰ ਸੀ ਰਾਵਣ ਜਿਹੜਾ ਕਿ ਵੀਰ ਉਹ ਜਿਹਨੇ ਆਪਣਾ ਕਿ 9 ਵਾਰੀ ਸੀਸ ਕਟਾ ਲਿਆ ਕਾਦੇ ਵਾਸਤੇ ਪ੍ਰਸੰਨ ਕਰਨ ਵਾਸਤੇ ਇਸੇ ਤਰ੍ਹਾਂ ਹੀ ਪੰਜ ਪੈਰਾਂ ਨੇ ਆਪਣਾ ਸੀਸ ਕਿਉਂ ਦਿੱਤਾ ਗੁਰੂ ਸਾਹਿਬ ਨੂੰ ਰਾਜ਼ੀ ਕਰਨ ਵਾਸਤੇ ਉਹਨਾਂ ਦੀ ਹਾਤਤ ਵਾਸਤੇ ਤੇ ਵੀਰੋ ਦੁਨੀਆ ਤੇ ਆਉਣ ਦਾ ਮਕਸਦ ਕੀ ਹੈ ਦੁਨੀਆ ਤੇ ਆਉਣ ਦਾ ਮਕਸਦ ਵੀ ਅੱਲਾ ਰੱਬੁਲ ਇਜ਼ਤ ਦੀ ਜ਼ਾਤ ਨੂੰ ਰਾਜ਼ੀ ਕਰਨਾ ਹੈ ਉਸ ਦੇ ਵਾਸਤੇ ਸਾਨੂੰ ਮੁਸ਼ਕਿਲ ਰਾਹ ਤੇ ਚੱਲਣਾ ਪੈਂਦਾ ਅੱਲਾ ਪਾਕ ਨੇ ਜਿਹੜਾ ਰਸਤਾ ਦੱਸਿਆ ਉਹ ਬੜਾ ਮੁਸ਼ਕਿਲ ਹੈ ਮੁਸ਼ਕਿਲਾਂ ਨਾਲ ਭਰਿਆ ਹੋਇਆ ਹੈ ਮਸੀਬਤਾਂ ਦੇ ਨਾਲ ਭਰਿਆ ਹੋਇਆ ਹੈ ਮਸਾਇਲ ਦੇ ਨਾਲ ਭਰਿਆ ਹੋਇਆ ਹੈ ਤੇ ਜਿਹੜਾ ਉਸ ਰਾਹ ਤੇ ਚੱਲ ਪੈਂਦਾ ਜਿਸ ਤਰ੍ਹਾਂ ਰਾਮ ਚੱਲਿਆ ਪਸੋੜਾ 라ਵਣ ਚਲਿਆ ਜਿਸ ਤਰ੍ਹਾਂ ਪੰਜ ਪਿਆਰਿਆਂ ਨੇ ਆਪਣਾ ਸੀਸ ਦੇਣ ਵਾਸਤੇ ਅੱਗੇ ਹੋਏ ਉਹਨਾਂ ਨੂੰ ਤਾਂ ਨਹੀਂ ਸੀ ਪਤਾ ਕਿ ਸਾਡਾ ਸੀਸ ਲਿਆ ਜਾਏਗਾ ਕਿ ਨਹੀਂ ਲੇਕਿਨ ਉਹਨਾਂ ਨੇ ਤਾਂ ਦੇ ਦਿੱਤਾ ਨਾ ਹਾਂ ਕਰਦੀ ਦੇ ਦਿੱਤਾ ਕੋਈ ਸਭ ਚਾਹੇ ਉਹਨਾਂ ਦਾ ਸੀਸ ਲਾ ਦਿੰਦੇ ਦੂਸਰਾ ਵੀਰੋ ਬਰਾਬਰੀ ਹੈ ਇਨਸਾਨੀਅਤ ਦੇ ਵਿੱਚ ਬਰਾਬਰੀ ਹੈ ਜਿਹੜੀ ਜਾਤ ਪਾਤ ਉੱਚ ਨੀਚ ਹੈ ਇਹ ਸਿਰਫ ਨਫਰਤ ਹੀ ਪੈਦਾ ਕਰ ਸਕਦੀ ਹੈ ਜੜਾ ਸਭ ਨੂੰ ਬਰਾਬਰ ਸਮਝਣਾ ਵੀਰੋ ਇਹ ਮੁਹੱਬਤ ਦਾ ਦਰਸ ਦਿੰਦੀ ਹੈ ਇਹ ਲੋਕਾਂ ਨੂੰ ਜੋੜ ਸਕਦੀ ਹੈ ਤੇ ਵੀਰੋ ਇਹੋ ਹੀ ਅਸਲ ਕਾਮਯਾਬੀ ਹੈ ਸਭ ਦੇ ਨਾਲ ਚੰਗਾ ਸਲੂਕ ਕਰੋ ਕੋਈ ਮੁਸੀਬਤ ਦੇ ਵਿੱਚ ਪਰੇਸ਼ਾਨੀ ਜੇ ਉਹਦੀ ਮੁਸੀਬਤ ਨੂੰ ਹੱਲ ਕਰੋ ਇਹਨਾਂ ਦੇਖੋ ਦਾ ਕਿਹੜੇ ਜਾਤ ਨਾਲ ਕਿਹਦੇ ਧਰਮ ਨਾਲ ਕਦ ਨਾਲ ਵੀਰੋ ਉਹਦਾ ਤਲਕ ਹੈ ਇਹ ਹੀ ਵੀਰੋ ਅੱਲਾ ਰੱਬੁਲ ਇਜ਼ਤ ਦੀ ਜ਼ਾਤ ਨੂੰ ਚੀਜ਼ ਖੁਸ਼ ਕਰ ਸਕਦੀ ਹੈ ਬਾਕੀ ਵੀਰੋ ਤੁਹਾਨੂੰ ਕਿਸ ਤਰ੍ਹਾਂ ਲੱਗੀ ਕਥਾ ਬਹੁਤ ਪਿਆਰੀ ਕਥਾ ਸੀ ਇੱਕ ਪਿੰਟ ਕਰਕੇ ਆਪਣੇ ਕੀਮਤੀ ਰਾਦਰ ਹਾਲਸ ਵਿੱਚ ਕਰਨਾ ਪੜਿਆ ਸਾਰਾ ਖਰਚ ਨਾ ਯਾਦ ਰੱਖਣਾ ਅੱਲਾ ਫਿਰ